ਕੌਮ ਦੇ ਪਰਵਾਨੇ ਬਹੁਤ ਘੱਟ ਮਿਲਦੇ ਐ। ਜਿਵੇਂ ਬੇਅੰਤ ਸਿੰਘ ਨੇ ਪੱਚੀ ਹਜ਼ਾਰ ਪੰਜਾਬ ਦਾ ਮੁੰਡਾ ਮਰਵਾਇਆ ਸੀ ਤੇ ਬੱਸਾਂ ਚੋਂ ਕੱਢ ਕੱਢ ਕੇ ਹਿੰਦੂ ਮਰਵਾਏ, ਇਹਨਾਂ ਦੀ ਪਾਲਿਸੀ ਸੀ, ਅੱਤਵਾਦ ਨੂੰ ਪੈਦਾ ਕਰਨ ਵਾਲੇ ਇਹ ਲੀਡਰ ਸੀਗੇ। ਅਸੀਂ ਆਪਣੇ ਅੱਖੀਂ ਸਾਰਾ ਕੁਝ ਦੇਖਿਆ। ਸਾਡੇ ਪਿੰਡ ਤੇਰਾਂ ਹਿੰਦੂ ਮਹਾਜਨ ਪਰਿਵਾਰ ਦੇ ਜਿਹੜੇ ਅਸੀਂ ਵੀ ਉਹਨਾਂ ਕੋਲੇ ਸੌਦਾ ਪਾਣੀ ਲੈਂਦੇ ਸੀ, ਵਿਚਾਰਿਆਂ ਨੂੰ ਮਾਰਿਆ ਗਿਆ ਏ ਕੇ ਸੰਤਾਲੀਆਂ ਦੇ ਨਾਲ। ਫਿਰ ਇੰਦਰਾ ਗਾਂਧੀ ਨੇ ਅਟੈਕ ਕੀਤਾ ਹਰਮੰਦਰ ਸਾਹਿਬ ਤੇ, ਕਿੰਨੇ ਮਜ਼ਲੂਮ ਲੋਕ ਮਾਰੇ ਗਏ। ਕੋਈ ਉੱਤਰ ਪ੍ਰਦੇਸ਼ ਤੋਂ ਆਇਆ ਸੀ ਮੱਥਾ ਟੇਕਣ, ਕੋਈ ਮਹਾਰਾਸ਼ਟਰ ਤੋਂ, ਕੋਈ ਹਿੰਦੂ ਸੀ, ਕੋਈ ਈਸਾਈ ਸੀ, ਕੋਈ ਮੁਸਲਮਾਨ ਸੀ, ਕੋਈ ਕੁਛ ਸੀ, ਕੋਈ ਕੁਛ ਸੀ। ਚਲੋ ਸਿੱਖਾਂ ਨਾਲ ਤਾਂ ਉਹਨੇ ਜਿਹੜਾ ਹੈਗਾ ਬੈਰ ਆਪਦਾ ਕਮਾਇਆ ਹੀ ਸੀਗਾ, ਪਰ ਕੌਮ ਦੇ ਪਰਵਾਨੇ ਥੋੜ੍ਹੇ ਹੁੰਦੇ ਆ। ਸ਼ਹੀਦਾਂ ਦੇ ਨਾਂ ਤੇ ਠੱਕ ਠੱਕੇ ਟਰਸਟ, ਕਲੱਬ ਹਰੇਕ ਬੰਦਾ ਬਣਾ ਲੈਂਦਾ। ਜਿਵੇਂ ਊਧਮ ਸਿੰਘ ਸੀ, ਭਾਈ ਊਧਮ ਸਿੰਘ ਸੀ, ਭਗਤ ਸਿੰਘ ਸੀਗੇ, ਕਰਤਾਰ ਸਿੰਘ ਸਰਾਭੇ ਵਰਗੇ ਸੀ। ਇਹ ਛੋਟੀ ਛੋਟੀ ਉਮਰ 'ਚ ਵਿਚਾਰੇ ਦੇਸ਼ ਲਈ ਸ਼ਹੀਦ ਹੋ ਗਏ ਸੀ ਤੇ ਅੱਜ ਇਹਨਾਂ ਦੇ ਨਾਂ ਤੇ ਟਰਸਟ ਬਣਾ ਕੇ ਤੇ ਲੋਕ ਠੱਗੀਆਂ ਦਾ ਧੰਦਾ ਚਲਾਇਆ ਹੋਇਆ। ਤੇ ਇਸੇ ਤਰ੍ਹਾਂ ਹੀ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਤੇ ਸਾਜ਼ਿਸ਼ ਘੜਤਾ ਕੇਹਰ ਸਿੰਘ, ਭਾਈ ਕੇਹਰ ਸਿੰਘ, ਤਿੰਨਾਂ ਨੇ ਜਿਹੜੀ ਸੀਗੀ ਉਹਨੂੰ ਗੱਡੀ ਚਾੜਿਆ ਸੀ। ਤੇ ਬੇਅੰਤ ਸਿੰਘ ਦੀ ਜਿਹੜੀ ਉਹਦੀ ਜੈਡ ਫੋਰਸ ਸੀਗੀ, ਉਹ ਗੋਲੀ ਮਾਰ ਕੇ ਮਾਰ ਦਿੱਤਾ ਸੀ ਤੇ ਸਤਵੰਤ ਸਿੰਘ ਦੇ ਵੀ ਤਿੰਨ ਚਾਰ ਗੋਲੀਆਂ ਲੱਗੀਆਂ ਸੀ ਤੇ ਉਹਦੀ ਰੀੜ੍ਹ ਦੀ ਹੱਡੀ 'ਚ ਜਿਹੜੀ ਗੋਲੀ ਇੱਕ ਰਹਿ ਗਈ ਸੀ ਤੇ ਉਹ ਆਪਰੇਸ਼ਨ ਕਰਕੇ ਇਸ ਕਰਕੇ ਨਹੀਂ ਕੱਢੀ ਵੀ ਇਹਦੀ ਮੌਤ ਨਾ ਹੋ ਜਾਵੇ, ਵੀ ਸਾਰੀ ਪੁੱਛਗਿੱਛ ਕਰਨੀ ਹੈ। ਤੇ ਭਾਈ ਕੇਹਰ ਸਿੰਘ, ਇਹ ਦੋਨਾਂ ਨੂੰ ਫਾਂਸੀ ਦਿੱਤੀ ਗਈ ਸੀ। ਹੁਣ ਜਿਹੜੇ ਭਾਈ ਸਤਵੰਤ ਸਿੰਘ ਦੀ ਆਪਾਂ ਗੱਲ ਕਰਦੇ ਆਂ, ਇਹਦੀ ਉਮਰ ਛੋਟੀ ਸੀ ਤੇ ਇਹਦੇ ਪਿਤਾ ਸਰਦਾਰ ਤਰਲੋਕ ਸਿੰਘ ਨੇ ਵਕੀਲ ਸਾਹਿਬ ਕੀਤੇ ਆਰ ਐਸ ਸੋਢੀ। ਉਹਨੂੰ ਸਾਰੀ ਫਾਈਲ ਪੜ੍ਹਾਈ ਤੇ ਉਹ ਭਾਈ ਕਹਿੰਦਾ ਮੇਰੇ ਕੋਲ ਕੋਈ ਫੀਸ ਨਹੀਂ, ਉਹ ਕਹਿੰਦਾ ਮੈਂ ਲੈਣੀ ਵੀ ਨਹੀਂ, ਮੈਨੂੰ ਤਾਂ ਇੰਨਾ ਕਹਿ ਵੀ ਮੇਰੇ ਕੋਲੇ ਮੇਰਾ ਨਾਂ ਬਣ ਜੂ ਵੀ ਹਾਂ ਯਾਰ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਦਾ ਕੇਸ ਝਗੜਿਆ। ਫਿਰ ਉਹ ਸੁਪਰੀਮ ਕੋਰਟ ਚਲੇ ਗਏ ਵਕੀਲ ਸਾਹਿਬ। ਫਿਰ ਜਸਟਿਸ ਆਰ ਐਸ ਸੋਢੀ, ਜਿਹੜੇ ਆਰ ਐਸ ਸੋਢੀ ਵਕੀਲ ਸੀ, ਉਹ ਜੱਜ ਬਣ ਗਏ ਸੀ। ਜਸਟਿਸ ਜ਼ਿਲ੍ਹਿਆਂ ਦੇ ਵਿੱਚ ਜੱਜ ਹੁੰਦੇ ਆ, ਹਾਈ ਕੋਰਟ ਸੁਪਰੀਮ ਕੋਰਟਾਂ 'ਚ ਜਸਟਿਸ ਹੁੰਦੇ ਆ।
ਤਾਂ ਭਾਈ ਤਰਲੋਕ ਸਿੰਘ ਦੇ ਨੇ ਵਕਾਲਤਨਾਮਾ ਸਾਈਨ ਕਰਾ ਕੇ ਦਿੱਤਾ ਜੇਲ੍ਹ ਦੇ ਵਿੱਚੋਂ। ਤਾਂ ਆਰ ਐਸ ਸੋਢੀ ਹਰ ਹਫ਼ਤੇ ਸਤਵੰਤ ਸਿੰਘ ਨੂੰ ਮਿਲਣ ਜਾਂਦੇ ਸੀ ਤੇ ਉੱਥੇ ਉਹ ਕਹਿੰਦਾ ਮੈਂ ਇਹੋ ਜਿਹਾ ਬੰਦਾ ਜ਼ਿੰਦਗੀ 'ਚ ਨਹੀਂ ਦੇਖਿਆ ਇੰਨਾ ਖੁਸ਼। ਉਹ ਕਹਿੰਦਾ ਜਿਹੜਾ ਕੁਝ ਹੋਣਾ ਹੋਣਾ ਜੀ, ਤੁਸੀਂ ਮੇਰਾ ਕੇਸ ਕਿਉਂ ਝਗੜਦੇ ਹੋ? ਬੜੇ ਠਰਮੇ ਵਾਲਾ ਸੀ। ਉਹ ਕਹਿੰਦਾ ਆਪਾਂ ਕੇਸ ਤਾਂ ਝਗੜਾਂਗੇ, ਚਲੋ ਕੋਈ ਬਚਾਅ ਹੋ ਜਾਂਦਾ। ਉਹ ਕਹਿੰਦਾ ਨਹੀਂ ਜੀ, ਸਾਨੂੰ ਪਤਾ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਮਾਰੀ ਹੋਵੇ ਬਚਾਅ ਕਾਹਦਾ ਹੋਊਗਾ। ਟ੍ਰਾਇਲ ਚੱਲਿਆ, ਫਾਂਸੀ ਦਾ ਆਰਡਰ ਆਇਆ, ਫਾਂਸੀ ਦਿੱਤੀ ਗਈ। ਫਾਂਸੀ ਦੇਣ ਤੋਂ ਦੋ ਦਿਨ ਪਹਿਲਾਂ ਆਰ ਐਸ ਸੋਢੀ ਸਾਹਿਬ ਮਿਲੇ, ਭਾਵੁਕ ਹੋ ਗਏ, ਕਹਿੰਦੇ ਯਾਰ ਤੂੰ ਹੁਣ ਤੈਨੂੰ ਫਾਂਸੀ ਦੇਣਗੇ। ਉਹਦਾ ਕੋਈ ਗੱਲ ਨਹੀਂ ਜੀ, ਕਹਿੰਦਾ ਮੇਰੀ ਇੱਕ ਬੇਨਤੀ ਹੈ। ਸਤਵੰਤ ਸਿੰਘ ਕਹਿੰਦਾ ਕਹਿੰਦਾ ਵਕੀਲ ਸਾਹਿਬ ਕੇਸ ਝਗੜਨਾ ਤੁਹਾਡਾ ਕੰਮ ਹੈ, ਜਿਹੜਾ ਕੰਮ ਅਸੀਂ ਕਰਤਾ ਉਹ ਸਾਡਾ ਕੰਮ ਹੈ। ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ, ਅਕਾਲ ਪੁਰਖ ਨੇ ਆਪਦੇ ਕੋਲੇ ਬੁਲਾਉਣਾ, ਉਹ ਅਕਾਲ ਪੁਰਖ ਦਾ ਕੰਮ ਹੈ। ਪਰ ਸੋਢੀ ਸਾਹਿਬ ਮੇਰੀ ਇੱਕ ਬੇਨਤੀ ਹੈ, ਕਹਿੰਦਾ ਜਦੋਂ ਵੀ ਅਕਾਲ ਤਖਤ ਤੇ ਕੋਈ ਮਾੜੀ ਨੀਅਤ ਨਾਲ ਆਵੇ ਜਾਂ ਅਕਾਲ ਤਖਤ ਦਾ ਕੋਈ ਮਾੜਾ ਕਰੇ ਤਾਂ ਸੱਚੇ ਪਾਤਸ਼ਾਹ ਮੈਨੂੰ ਦੁਬਾਰਾ ਜਨਮ ਦੇਵੇ। ਤੇ ਦੂਸਰਾ ਜਿਹੜਾ ਹੈਗਾ ਫਾਂਸੀ ਹੈ, ਫਾਂਸੀ ਨੇ ਹੋਣਾ ਹੀ ਹੋਣਾ, ਪਤਾ ਹੀ ਸੀ ਸਾਨੂੰ ਵੀ ਫਾਂਸੀ ਲੱਗਣੀ ਹੈ, ਫਾਹਾ ਲੱਗਣੀ ਹੈ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਮਾਰਿਆ ਹੋਵੇ। ਉਹਨੇ ਦੋ ਗੱਲਾਂ ਕਹੀਆਂ ਸੋਢੀ ਨੂੰ, ਕਹਿੰਦਾ ਜੀ ਜੇ ਅਕਾਲ ਤਖਤ ਤੇ ਕੋਈ ਚੜ੍ਹ ਕੇ ਆਉਂਦਾ ਤਾਂ ਪ੍ਰਮਾਤਮਾ ਮੈਨੂੰ ਜਨਮ ਦਿੰਦਾ ਰਹੇ ਤੇ ਅਸੀਂ ਸੋਧਾ ਲਾਉਂਦੇ ਰਹੀਏ ਤੇ ਮੇਰਾ ਹਰ ਵਾਰੀ ਤੂੰ ਵਕੀਲ ਹੋਵੇਂ। ਤਾਂ ਉੱਥੇ ਆਰ ਐਸ ਸੋਢੀ ਰੋਣ ਲੱਗ ਗਿਆ, ਕਹਿੰਦਾ ਯਾਰ ਐਡਾ ਦਲੇਰ ਬੰਦਾ ਮੈਂ ਨਹੀਂ ਦੇਖਣਾ। ਉਹਨੇ ਕਿਹਾ ਸੀ, ਕਹਿੰਦਾ ਪਿੱਠ ਪਿੱਛੇ ਵਾਰ ਨਹੀਂ ਅਸੀਂ ਕੀਤਾ ਜੀ, ਅਸੀਂ ਤਾਂ ਲਲਕਾਰ ਕੇ ਮਾਰੀ ਹੈ। ਜਦੋਂ ਬੇਅੰਤ ਸਿੰਘ ਦੇ ਪਿਸਟਲ ਚੋਂ ਗੋਲੀਆਂ ਮੁੱਕ ਗਈਆਂ ਤਾਂ ਉਹਨੇ ਮੈਨੂੰ ਕਿਹਾ, ਤਾਂ ਫਿਰ ਸਟੇਨ ਗਨ ਸੀ ਤੀਹ ਦੀਆਂ ਤੀਹ ਭਰਾਤੀਆਂ। ਉਹ ਪੰਦਰਾਂ ਪੰਜ ਸੱਤ ਦਿਨ ਮਰੀ ਪਈ ਨੂੰ ਇੱਧਰ ਉੱਧਰ ਲਈ ਫਿਰੇ, ਕੋਈ ਬੋਤਲਾਂ ਲਾਈ ਜਾਵੇ, ਕੋਈ ਖੂਨ ਦੀਆਂ ਲਾਈ ਜਾਵੇ, ਕੋਈ ਡਰਾਮਾ ਸੀਗਾ। ਭਾਈ ਸਤਵੰਤ ਸਿੰਘ ਨੂੰ ਫਾਂਸੀ ਹੋਈ ਜਦੋਂ, ਤੇ ਉਹਦੀ ਫਾਂਸੀ ਦੇਤੀ ਜੇਲ੍ਹ ਦੇ ਵਿੱਚ, ਤੇ ਬੜਾ ਖੁਸ਼ ਹੋ ਕੇ ਮਿਲਿਆ ਤੇ ਉਹਨੇ ਆਪਦੇ ਪਿਤਾ ਨੂੰ ਭਾਈ ਤਰਲੋਕ ਸਿੰਘ ਨੂੰ ਕਿਹਾ ਵੀ ਬਾਹਰ ਜੈਕਾਰੇ ਲਾਉਂਦਾ ਜਾਈਂ। ਉਹ ਕਹਿੰਦਾ ਤੂੰ ਯਾਰ ਮੇਰਾ ਪੁੱਤ ਹੈ, ਵੀ ਤੇਰੀ ਮੌਤ ਹੋ ਜੂਗੀ, ਮੈਨੂੰ ਜੈਕਾਰਿਆਂ ਦੀ ਬਣੀ ਹੈ, ਤੈਨੂੰ ਜੈਕਾਰਿਆਂ ਦੀ ਬਣੀ ਹੈ, ਮੈਂ ਕੰਧਾਂ ਨੂੰ ਹੱਥ ਫੜ ਫੜ ਕੇ ਤੁਰੂੰਗਾ। ਉਹ ਕਹਿੰਦਾ ਨਹੀਂ, ਜਦੋਂ ਫਾਂਸੀ ਹੋ ਗਈ ਤੇਰੇ 'ਚ ਜੋਸ਼ ਆਊਗਾ।
ਉਹੀ ਗੱਲ ਫਿਰ ਭਾਈ ਤਰਲੋਕ ਸਿੰਘ ਜਿਹੜੇ ਹੈਗੇ ਆ, ਉਹਨਾਂ ਨੇ ਜੈਕਾਰਿਆਂ ਦੀ ਆਵਾਜ਼ ਦਿੱਤੀ ਤੇ ਜਿਹੜੇ ਜਦੋਂ ਸਤਵੰਤ ਸਿੰਘ ਨੂੰ ਫਾਂਸੀ ਹੋ ਗਈ ਤਾਂ ਐਪਲੀਕੇਸ਼ਨ ਫਾਈਲ ਕੀਤੀ ਕੋਰਟ ਦੇ ਵਿੱਚ ਵੀ ਉਹਦੀਆਂ ਜਿਹੜੀਆਂ ਸਾਨੂੰ ਲਾਸ਼ ਹੈ ਉਹ ਦਿੱਤੀ ਜਾਵੇ। ਜੱਜ ਸਾਹਿਬ ਨੇ ਆਰਡਰ ਕਰਤਾ, ਸੁਪਰੀਮ ਕੋਰਟ ਨੇ, ਜਸਟਿਸ ਸਾਹਿਬ ਨੇ, ਉਹਨਾਂ ਨੇ ਆਰਡਰ ਟਾਈਪ ਹੁੰਦੇ ਹੁੰਦੇ ਜਦੋਂ ਪਤਾ ਲੱਗ ਗਿਆ, ਕਿਉਂਕਿ ਗੁਰਗੇ ਤਾਂ ਹੁੰਦੀ ਆ ਚੁਗਲ ਚੱਪੇ ਵਾਲੇ ਬੰਦੇ ਸਰਕਾਰ ਦੇ, ਤਾਂ ਉਹ ਭਾਈ ਸਤਵੰਤ ਸਿੰਘ ਦਾ ਜਿਹੜਾ ਸੰਸਕਾਰ ਆ ਉਹ ਜੇਲ੍ਹ ਦੇ ਵਿੱਚ ਹੀ ਕਰਤਾ। ਤਾਂ ਰਿਪੋਰਟ ਮੰਗੀ, ਉਹ ਕਹਿੰਦੇ ਜੀ ਅਸੀਂ ਤਾਂ ਇੰਨੀ ਤਰੀਕ ਨੂੰ ਸੰਸਕਾਰ ਕਰਤਾ ਉਹਦਾ। ਤਾਂ ਜੱਜ ਸਾਹਿਬ ਵੀ ਤਲਖੀ ਚ ਆਏ ਉਹ ਵੀ ਯਾਰ ਇਹ ਤੁਸੀਂ ਕੰਟੈਂਪਟ ਬਣਦੀ ਹੈ। ਫਿਰ ਉਹਦੀਆਂ ਜਿਹੜੀਆਂ ਅਸਥੀਆਂ ਲੈਣ ਵਾਸਤੇ ਜੋ ਕਿਰਿਆਕਰਮ ਹੁੰਦਾ, ਉਹਦੀ ਐਪਲੀਕੇਸ਼ਨ ਲਾਈ ਤਾਂ ਉੱਥੇ ਇੱਕ ਸ਼ਰਤ ਰੱਖੀ ਗਈ ਕਿ ਤੁਸੀਂ ਕੀਰਤਪੁਰ ਇਹਦੇ ਫੁੱਲ ਨਹੀਂ ਪਾ ਸਕਦੇ, ਪੰਜਾਬ ਦਾ ਮਾਹੌਲ ਹੋਰ ਖਰਾਬ ਹੋ ਜਾਊਗਾ। ਇਹ ਆਰ ਐਸ ਸੋਢੀ ਦੀ ਦੱਸਣ ਦੀ ਗੱਲ, ਅੱਜ ਵੀ ਜਿਉਂਦੇ ਜਾਗਦੇ ਹੋ। ਕੋਈ ਵਕੀਲ ਸਾਹਿਬ ਸੀ, ਉਹਦੇ ਬਾਅਦ ਚ ਜੱਜ ਬਣੇ ਨਾ, ਤੇ ਉਹਦੇ ਫਿਰ ਪਿਤਾ ਨੂੰ ਮਨਾਇਆ, ਮੰਨ ਗਿਆ ਤਰਲੋਕ ਸਿੰਘ। ਫਿਰ ਉਹ ਭਾਈ ਕਹਿੰਦਾ ਹਰ ਕੀ ਪੌੜੀ ਹਰਿਦੁਆਰ ਫਿਰ ਉਹਦੇ ਫੁੱਲ ਪਾ ਕੇ ਆਏ। ਸੋਢੀ ਸਾਹਿਬ ਕਹਿੰਦੇ ਕਹਿੰਦੇ ਇੰਨੇ ਚ ਮੈਂ ਕਹਿੰਦਾ ਇਹ ਕਹੀ ਗਿਆ ਵੀ ਇਹੋ ਜਿਹਾ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ, ਐਡਾ ਦਲੇਰ ਤੇ ਐਡਾ ਮਤਲਬ ਜੁੱਸੇ ਵਾਲਾ ਬੰਦਾ, ਗੁੱਸੇ ਵਾਲਾ ਨਹੀਂ ਜੁੱਸੇ ਵਾਲਾ। ਕਹਿੰਦਾ ਇਹ ਕੰਮ ਨਿਬੜਿਆ, ਉਦੋਂ ਬਾਅਦ ਭਾਈ ਸੁੱਖਾ ਸਿੰਘ ਤੇ ਜਿੰਦਾ ਸਿੰਘ ਨੇ ਜਨਰਲ ਵੈਦੀਆ ਮਾਰਤਾ, ਗੱਡੀ ਚੜਾਤਾ। ਉਹਦੀ ਫਾਈਲ ਫੇਰ ਮੇਰੇ ਕੋਲੇ ਆ ਗਈ। ਉਹ ਕਹਿੰਦਾ ਇਦੋਂ ਵੀ ਦਲੇਰ ਬੰਦੇ ਮਿਲੇ। ਉਹਨੇ ਫਿਰ ਇਹ ਗੱਲ ਦੱਸੀ ਆ, ਉਹ ਕਹਿੰਦਾ ਜੀ ਗੁਰਬਾਣੀ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਬੰਦਾ ਕੁਝ ਵੀ ਹਾਸਲ ਕਰ ਸਕਦਾ, ਪਰ ਗੁਰਬਾਣੀ ਦੇ ਵਿੱਚੋਂ ਜਿਹੜੇ ਜਿਹੜੇ ਬੰਦਿਆਂ ਨੇ ਹਾਸਲ ਕੀਤਾ, ਉਹਨਾਂ ਬੰਦਿਆਂ ਨੇ ਉਲਟਾ ਸਿੱਖ ਧਰਮ ਨੂੰ ਦੁੱਖ ਹੀ ਦਿੱਤਾ। ਕਾਰਨ ਗਿਆਨੀ ਜੈਲ ਸਿੰਘ ਬਾਜਾ ਵਜਾਉਂਦਾ ਹੁੰਦਾ ਸੀ, ਕੀਰਤਨ ਕਰਦਾ ਹੁੰਦਾ। ਗਿਆਨੀ ਜੈਲ ਸਿੰਘ ਨੇ ਗੁਰਬਾਣੀ ਤੋਂ ਸਾਰੀਆਂ ਸ਼ਕਤੀਆਂ ਲੈ ਕੇ ਐਮਐਲਏ ਬਣਿਆ, ਮੁੱਖ ਮੰਤਰੀ ਬਣਿਆ, ਐਮਐਲਏ ਤੋਂ ਬਾਅਦ ਫਿਰ ਐਮਪੀ ਬਣਿਆ, ਰਾਜ ਸਭਾ ਦੇ ਮੈਂਬਰ ਰਿਹਾ, ਫਿਰ ਰਾਸ਼ਟਰਪਤੀ ਵੀ ਰਿਹਾ। ਗੁਰਬਾਣੀ ਤੋਂ ਸ਼ਕਤੀ ਲੈ ਕੇ ਗੁਰਬਾਣੀ ਦੇ ਖਿਲਾਫ ਦਸਤਖਤ ਕੀਤੇ, ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ।
ਪਰ ਜਿਹਨੇ ਜਿਹਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਉਹ ਇੱਕ ਸੌ ਇਕਵੰਜਾ ਦਿਨਾਂ ਬਾਅਦ ਬੰਦਿਆਂ ਦੀ ਮੌਤ ਹੋ ਗਈ। ਸੁੱਚਾ ਸਿੰਘ ਆਪਣਾ ਔਰੰਗਜ਼ੇਬ ਤੋਂ ਲੈ ਲਓ, ਮੱਸਾ ਸਿੰਘ, ਮੱਸਾ ਰੰਗੜ ਸਿੰਘ ਨਹੀਂ ਸੌਰੀ, ਮੱਸਾ ਰੰਗੜ ਤੋਂ ਲੈ ਲਓ, ਜਿੰਨੇ ਜਿੰਨੇ ਬੰਦਿਆਂ ਨੇ ਕਰਿਆ ਇੱਕ ਸੌ ਇਕਵੰਜਾ ਦਿਨ ਤੋਂ ਵੱਧ ਉਹ ਕੱਟੇ ਨਹੀਂ, ਇੱਕ ਸੌ ਇਕਵੰਜਵੇਂ ਦਿਨ ਉਹ ਗੱਡੀ ਚਾੜ੍ਹੇ ਗਏ ਨੇ। ਕੁਦਰਤ ਦਾ ਨਿਯਮ ਹੈ, ਸ਼ਕਤੀ ਦਾ ਬੋਲਬਾਲਾ ਜਿਹੜਾ। ਫਿਰ ਜਸਟਿਸ ਜਿਹੜੇ ਆਰ ਸੋਢੀ ਸਾਹਿਬ, ਉਹਨਾਂ ਨੇ ਕਿਹਾ, ਕਹਿੰਦੇ ਵੀ ਵਾਕਈ ਕਹਿੰਦਾ ਜਿਹੜੀ ਹੈਗੀ ਸਿੱਖਾਂ ਦੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕੁਰਬਾਨੀ ਹੈ, ਇਸ ਇਤਿਹਾਸ ਨੂੰ, ਇਸ ਵਿਰਾਸਤ ਨੂੰ ਬਚਾਉਣ ਦੀ ਲੋੜ ਹੈ। ਆਪਣੀ ਇਹ ਵੀਡੀਓ ਬਣਾਉਣ, ਅਸੀਂ ਤਾਂ ਉਹ ਅੱਖੀਂ ਦੇਖੇ ਆ ਉਸ ਸਮੇਂ ਤੇ ਸੀਨ ਆ ਜਿਹੜੇ ਬਾਨਵੇਂ ਵਾਲੀ, ਨੱਬੇ ਵਾਲੇ, ਖੇਤੋਂ ਸਾਡੇ ਬਜ਼ੁਰਗ ਛੋਟੇ ਛੋਟੇ ਹੁੰਦੇ ਸੀ, ਪੰਦਰਾਂ ਕੁ ਸਾਲ ਦੇ ਸੀ ਉਦੋਂ, ਤਾਂ ਮਤਲਬ ਪੰਜ ਛੇ ਵਜੇ ਨੂੰ ਆ ਜਾਂਦੇ ਸੀਗੇ। ਤੇ ਉਦੋਂ ਬਾਅਦ ਜਿਹੜਾ ਹੈਗਾ ਜਿਹੜੀ ਲਹਿਰ ਚੱਲੀ ਵੀ ਸੀ ਤੇ ਉਹ ਫਿਰ ਪੁਲਿਸ ਪਰੇਸ਼ਾਨ ਕਰਦੀ ਸੀ ਲੋਕਾਂ ਨੂੰ, ਫਿਰ ਲੋਕ ਬਾਹਰ ਢਾਹ ਕੇ ਪੈ ਜਾਂਦੇ ਸੀ। ਫਿਰ ਪੁਲਿਸ ਨੂੰ ਇਸ ਕਰਕੇ ਖਤਮ ਕੀਤੇ ਵੀ ਉਹ ਉਹਨਾਂ ਉਹ ਰਾਤ ਨੂੰ ਬਾਬੇ ਬਣ ਕੇ ਆ ਜਾਂਦੇ, ਤੜਕੇ ਵਰਦੀ ਪਾ ਕੇ ਆ ਜਾਂਦੇ ਵੀ ਤੁਹਾਡੇ ਰੋਟੀ ਖਾ ਕੇ। ਫਿਰ ਕੁਛ ਬੰਦੇ ਮਾਰਤੇ, ਮੁੰਡੇ ਘਰਾਂ ਚੋਂ ਚੱਕ ਕੇ ਕੁਛ ਪੈਸੇ ਪੂਸੇ ਵੀ ਲਏ। ਚਲੋ ਇਹ ਸਿਸਟਮ ਚੱਲਦਾ ਆਇਆ, ਚੱਲਦਾ ਰਹੂਗਾ। ਤਾਂ ਅੱਜ ਆਪ ਨੂੰ ਮਾਧਿਅਮ ਇਸ ਇਸ ਮਾਧਿਅਮ ਰਾਹੀਂ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਵੀਡੀਓ ਬਣਾਉਣ ਦਾ ਇਹ ਹੈ ਵੀ ਸਿੱਖ ਵਿਰਾਸਤ ਨੂੰ ਸਾਂਭਣ ਦੀ ਲੋੜ ਹੈ। ਜੇ ਹੁਣ ਪ੍ਰਕਾਸ਼ ਬਾਦਲ ਕਹਿੰਦੇ ਸਾਰੀ ਸ਼ਕਤੀ ਗੁਰੂ ਘਰਾਂ ਚੋਂ ਲਈ, ਉੱਥੇ ਮੀਟਿੰਗਾਂ ਕੀਤੀਆਂ, ਕਾਨਫਰੰਸਾਂ ਕੀਤੀਆਂ, ਗੁਰੂ ਘਰਾਂ ਦਾ ਖਾਧਾ, ਐਂਡ ਤੇ ਜਾ ਕੇ ਫਿਰ ਬੇਅਦਬੀ ਕਰਵਾਤੀ ਤੇ ਹੁਣ ਵੇਖੋ ਭੁਗਤਦੇ ਫਿਰਦੇ ਆ। ਇਸ ਕਰਕੇ ਜਿਹੜੇ ਹੈਗੇ ਆ ਪਰਵਾਨੇ ਆ ਕੌਮ ਦੇ, ਉਹਨਾਂ ਨੂੰ ਸਦਾ ਆਪਾਂ ਯਾਦ ਰੱਖਿਆ ਕਰੀਏ। ਆ ਟਿਕਟੋਕ ਤੇ ਰੀਲਾਂ ਬਣਾਉਂਦੇ ਨੇ, ਅੰਮ੍ਰਿਤਧਾਰੀ ਵਿੱਚ ਬੰਦੇ ਨੇ, ਦਾੜ੍ਹੀਆਂ ਰੱਖੀਆਂ, ਕੇਸ ਰੱਖੇ ਆ, ਇਹ ਨਚਾਰਾਂ ਦੀ ਕੌਮ ਨਾ ਬਣਾਓ ਭਾਈ ਤੁਸੀਂ। ਇਹਨੂੰ ਇੱਕ ਰਾਇਲ ਐਂਡ ਮਾਰਸ਼ਲ ਕੌਮ ਮੰਨਿਆ ਜਾਂਦਾ ਸੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਜਥੇਦਾਰਾਂ ਸਾਹਿਬਾਨਾਂ ਨੂੰ ਇਹ ਹੈ ਕਿ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ, ਵਿਹੜਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਕੇ ਸਿੱਖ ਵਿਰਾਸਤ ਬਾਰੇ ਦੱਸੋ, ਨੌਜਵਾਨ ਮੁੰਡਿਆਂ ਨੂੰ ਪ੍ਰੇਰਿਤ ਕਰੋ। ਇਹ ਨਾ ਵੀ ਵਿਵਾਦਾਂ 'ਚ ਪਏ ਰਹੋ, ਕਿਤੇ ਵਲਟੋਹੇ ਨਾਲ ਲੜਾਈ ਵਿੱਢ ਲਈ, ਕਿਤੇ ਸੁਖਬੀਰ ਨਾਲ ਵਿੱਢ ਲਈ। ਇਹ ਰਾਜਨੀਤਿਕ ਲੋਕ ਹੈ, ਇਹਨਾਂ ਨੇ ਨਰਕਾਂ ਦੇ ਕੁੰਡ ਨੂੰ ਜਾਣਾ ਹੀ ਜਾਣਾ। ਤੁਸੀਂ ਜਿਹੜੀ ਸੰਸਥਾ ਦੇ ਵਿੱਚ ਜਿਹੜੇ ਧਰਮ ਲਈ, ਜਿਹੜੇ ਕਰਮ ਲਈ ਕੰਮ ਕਰਦੇ ਹੋ, ਉਹਨੂੰ ਸਿਰੇ ਚੜ੍ਹਾਇਓ। ਤੇ ਇਹੋ ਜਿਹੇ ਯੋਧਿਆਂ ਨੂੰ ਜਿਹੜੇ ਹੈਗੇ ਬੇਅੰਤ ਸਿੰਘ, ਸਤਵੰਤ ਸਿੰਘ, ਇਹਨਾਂ ਨੂੰ ਯਾਦ ਰੱਖਣ ਦੀ ਲੋੜ ਹੈ। ਦਿਲਾਵਰ ਸਿੰਘ ਵਰਗੇ ਇਹ ਬੰਦੇ ਯਾਦ ਰੱਖਣ ਦੀ ਲੋੜ ਹੈ, ਇਹਨਾਂ ਬੰਦਿਆਂ ਨੂੰ ਸਾਂਭ ਕੇ ਜੇਬ ਵਿੱਚ ਪਾ ਕੇ ਰੱਖਣ ਦੀ ਲੋੜ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਦਾ ਹੁੰਦਾ ਵੀ ਯਾਰ ਦਲੇਰੀ ਤੇ ਕੀ ਚੀਜ਼ ਆ, ਪਿੱਠ ਪਿੱਛੇ ਵਾਰ ਤਾਂ ਹਰੇਕ ਹੀ ਕਰਦਾ ਦੇਖਿਆ। ਸੋ ਆਓ ਸੋ ਆਓ ਆਪਾਂ ਪੰਜਾਬ ਦੇ ਇਸ ਇਤਿਹਾਸ ਨੂੰ, ਵਡਮੁੱਲੇ ਇਤਿਹਾਸ ਨੂੰ ਬਚਾਈਏ, ਨਸ਼ਿਆਂ ਤੋਂ ਦੂਰ ਰਹੀਏ, ਆਉਣ ਵਾਲੀ ਨੌਜਵਾਨੀ ਨੂੰ ਸਿੱਖੀ ਵੱਲ ਪ੍ਰੇਰੀਏ। ਇਹ ਨਹੀਂ ਹੈਗਾ ਵੀ ਆਉਣ ਵਾਲੇ ਸਮੇਂ 'ਚ ਕੋਈ ਲੜਾਈਆਂ ਵਿੱਢਣੀਆਂ, ਪਰ ਟਿਕਟੌਕ ਦੀਆਂ ਜਿਹੜੀਆਂ ਰੀਲਾਂ ਨਾ ਹੋਰ ਨੇ ਚੀਜ਼ਾਂ, ਇਹਨਾਂ ਤੋਂ ਦੂਰ ਰੱਖੀਏ। ਬਾਣਾ ਬਾਣੀ ਸਾਡੇ ਧਰਮ ਨੂੰ ਬਚਾਉਣ ਦੀ ਲੋੜ ਆ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।